ਆਜੋ, ਇੱਧਰ ਲੱਗੇ ਹੋ, ਇੱਧਰ ਦੀ ਆਇਆ ਵੀਰ, ਆ ਅੱਗੇ, ਆ ਅੱਗੇ।
ਚਲੋ ਵੀਰੇ, ਚਲੋ ਚਲੋ ਚਲੋ, ਸ਼ਾਬਾਸ਼, ਚਲੋ। ਭਰੇ ਐਂ ਦੀ ਲਈ ਚੱਲੋ, ਖਾਲੀ ਉੱਤੋਂ ਦੀ ਤੁਰੇ ਆਓ, ਧੱਕਾ ਜਿਹਾ ਨਹੀਂ ਲੱਗਦਾ।
ਸਮਝਿਆ ਕਰ, ਬੰਦਾ ਸਿਆਣਾ ਹੈਗਾ ਤਾਂ ਹੈ।
ਚਲੋ ਚਲੋ, ਤੁਰੇ ਚੱਲੋ ਯਾਰ।
ਚਲੋ ਚਲੋ ਚਲੋ।
ਉਹ ਅੱਜ ਸਾਡਾ ਉਸ ਸਟੱਡ ਜਿਹੜਾ ਮੁਕੰਮਲ ਹੋ ਗਿਆ। ਹੁਣ ਤੇ ਜਿਹੜੀ ਅਸਲ ਢਾਹ ਜਿਹੜੀ ਆ ਹੋਰ ਨਹੀਂ, ਹੁਣ ਫਸਲ ਨੂੰ ਲੱਗ ਰਹੀ ਆ। ਚਲੋ ਉਹ ਵੀ ਸਾਡਾ ਉਪਰਾਲਾ ਜਿਹੜਾ ਸਿਰੇ ਚੜ ਗਿਆ ਵੀ ਜਿਹੜੀ ਅਸਲ ਢਾਹ ਸੀਗੀ ਬੰਨ ਤੱਕ ਜਾਣ ਵਾਲੀ, ਉਹ ਅਸੀਂ ਅੱਜ ਰੋਕ ਚੁੱਕੇ।
ਪਾਣੀ ਅੱਗੇ ਨਾਲੋਂ ਵਧਿਆ ਜੀ ਪਾਣੀ ਦਾ ਸਤਰ?
ਪਾਣੀ ਦਾ ਕੋਈ ਅੱਧਾ ਫੁੱਟ ਵਧਿਆ, ਕੋਈ ਜ਼ਿਆਦਾ ਨਹੀਂ ਜੀ ਵਧਿਆ।
ਹੁਣ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹ ਆਨੇ ਵੀ ਜੇ ਆਪ ਝੋਨਾ ਵੀ ਬਚ ਗਿਆ ਤੇ ਬੰਨ ਵੀ ਬਚ ਜੂਗਾ। ਜੇ ਇਦਾਂ ਢਾਹ ਲੱਗਦੀ ਰਹੀ, ਝੋਨਾ ਨਾ ਬਚਿਆ ਤੇ ਬੰਨ ਵੀ ਗਿਆ ਤੇ ਇਲਾਕਾ ਵੀ ਗਿਆ।
ਤੋ ਇੱਕ ਜੇਕਰ ਗੱਲ ਕਰੀਏ ਸੰਸਥਾਵਾਂ ਦੀ, ਇੱਥੇ ਬਹੁਤ ਸਾਰੇ ਜਿਹੜੇ ਹੈਗੇ ਲੋਕ ਸੇਵਾ ਕਰਨ ਵਾਸਤੇ ਆ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਡੇਰਾ ਸੱਚਾ ਸੌਦਾ ਦੀ ਆਪਣੀ ਜਿਹੜੀਆਂ ਕੱਲ ਆਪਣੇ ਸੰਸਥਾ ਆਈ ਆ ਜੀ, ਇਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ ਆ ਜੀ। ਇਹਨਾਂ ਨੇ ਜਿੰਨਾ ਕੱਲ ਦਾ ਸਹਿਯੋਗ ਸਾਨੂੰ ਦਿੱਤਾ ਜੀ, ਆਪਦੇ ਨਿੱਜੀ ਕੰਮ ਛੱਡਦੇ ਹੋਏ, ਆਪਣੇ ਘਰਾਂ ਤੋਂ ਕੋਈ ਇੱਕ ਦੋ ਘੰਟੇ ਨਹੀਂ ਕੰਮ ਛੱਡਦਾ ਕਿਸੇ ਲਈ। ਇਹ ਸਾਡੇ ਇਸ ਔਕੜ ਦੇ ਵਿੱਚ ਆ ਕੇ ਇਹਨਾਂ ਨੇ ਜੀ ਕੱਲ ਤੋਂ ਲੈ ਕੇ ਅੱਜ ਤੱਕ ਦੋ ਦਿਨਾਂ ਦਾ ਇਹਨਾਂ ਨੇ ਸਾਨੂੰ ਸਾਥ ਦਿੱਤਾ। ਵੇਖੋ ਜੀ ਕਿੱਡੀ ਵੱਡੀ ਇਹਨਾਂ ਨੇ ਸਾਡੇ ਲਈ ਇਹ ਔਕੜਾਂ ਦੇ ਵਿੱਚ ਇਹਨਾਂ ਨੇ ਸਾਡਾ ਸਾਥ ਦਿੱਤਾ। ਸਵੇਰ ਤੋਂ ਆਉਂਦੇ ਰਾਤ ਜਿਹੜੇ ਆ ਜੀ ਇਹ ਅੱਠ ਵਜੇ ਗਏ ਆ। ਤੇ ਇੰਨਾ ਸਭ ਸਹਿਯੋਗ ਜਿਹੜਾ ਜੀ, ਅਸੀਂ ਇਹਦਾ ਬਹੁਤ ਧੰਨਵਾਦੀ। ਮੇਰੇ ਕੋਲ ਕੋਈ ਐਡੇ ਸ਼ਬਦ ਵਧੀਆ ਨਹੀਂ ਜਿਹੜਾ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ ਵੀ ਇਹਨਾਂ ਨੇ ਕਿੰਨਾ ਸਹਿਯੋਗ ਦਿੱਤਾ। ਲੋਕ
ਸਿੰਘ ਜੀ, ਪਿੰਡ ਸੰਗਲਾ।
ਅੱਜ ਜੋ ਅਸੀਂ ਸਤਲੁਜ ਦਰਿਆ ਦੇ ਬੱਸੀਆਂ ਪਿੰਡ ਦੇ ਵਿੱਚ ਖੜੇ ਹੈਗੇ ਆ, ਕੀ ਸਥਿਤੀ ਹੈ ਜੀ ਅੱਜ?
ਅੱਜ ਜੀ ਜਿਹੜਾ ਬਾਸੀਆਂ ਪਿੰਡ ਦੇ ਵਿੱਚ ਜਿਹੜੀ ਢਾਹ ਲੱਗੀ ਹੋਈ ਸੀ ਪਿਛਲੇ ਚਾਰ ਪੰਜ ਦਿਨਾਂ ਤੋਂ, ਉਹਨੂੰ ਅੱਜ ਪੂਰਨ ਲਈ ਸਾਰੇ ਸਹਿਯੋਗ ਸੇਵਾਦਾਰ ਆਏ ਹੋਏ ਆ ਤੇ ਜਿਹੜਾ ਤਕਰੀਬਨ ਅੱਜ ਬੰਨ੍ਹ ਆ, ਜਿਹੜੀ ਪਹਿਲਾ ਸਟੱਡ ਤੇ ਜਿਹੜਾ ਪਾੜ ਪਿਆ ਸੀਗਾ, ਉਹ ਸਟੱਡ ਨੂੰ ਅੱਜ ਕੰਪਲੀਟ ਅਸੀਂ ਕਰ ਲਿਆ ਵਾ। ਹੁਣ ਇਸ ਤੋਂ ਬਾਅਦ ਜਿਹੜਾ ਦੂਸਰਾ ਸਟੱਡ ਦੇ ਵਿੱਚ ਤੇ ਪਾੜ ਪਿਆ ਹੋਇਆ, ਉਸ ਨੂੰ ਕੰਪਲੀਟ ਕਰਨ ਲਈ ਜਿਹੜੀ ਜੰਗ ਸ਼ੁਰੂ ਕਰਨ ਲੱਗੇ।
ਜੋ ਪਾਣੀ ਦੀ ਗੱਲ ਕਰੀਏ, ਪਾਣੀ ਦਾ ਸਤਰ ਜਿਹੜਾ ਵਧਿਆ ਜਾਂ ਘਟਿਆ ਹੈ?
ਪਾਣੀ ਦਾ ਸਤਰ ਪਿਛਲੇ ਜਿੰਨੇ ਦਿਨਾਂ ਤੋਂ ਚੱਲ ਰਿਹਾ ਜੀ, ਪਾਣੀ ਦਾ ਸਤਰ ਉਨਾ ਹੀ ਚੱਲ ਰਿਹਾ, ਕਿਉਂਕਿ ਦੂਸਰੇ ਪਾਸਿਓਂ ਜਿਹੜਾ ਪਾਣੀ ਦਾ ਲੈਵਲ ਆ ਉਹ ਉੱਚਾ ਹੋ ਚੁੱਕਿਆ ਵਾ ਤੇ ਇੱਧਰੋਂ ਨੀਵਾਂ ਹੋ ਚੁੱਕਿਆ, ਕਿਉਂਕਿ ਇੱਥੇ ਜਿਹੜੀ ਡੂੰਘਾਈ ਆ ਤਕਰੀਬਨ ਪੰਦਰਾਂ ਤੋਂ ਵੀਹ ਫੁੱਟ ਜਿਹੜੀ ਡੂੰਘੀ ਹੋ ਚੁੱਕੀ ਆ। ਇਸ ਕਰਕੇ ਜਿਹੜਾ ਪਾਣੀ ਦਾ ਝੁਕਾਅ ਸਾਰਾ ਇੱਧਰ ਨੂੰ ਆ।
ਹੋਰ ਪੈ ਰਹੀ ਸੀਗੀ ਜਾਂ ਢਾਹ ਲੱਗੀ ਸੀਗੀ, ਉਹਦੇ ਵਿੱਚ ਕੋਈ ਸੁਧਾਰ ਆਇਆ?
ਜਿਹੜਾ ਜੀ ਅਸੀਂ ਇਹ ਜਿਹੜਾ ਸਟੱਡ ਕੰਪਲੀਟ ਕੀਤਾ ਵਾ, ਉਹ ਸਟੱਡ ਦੇ ਵਿੱਚ ਕੇਰਾਂ ਪਾਣੀ ਨੇ ਰੋਕ ਕੀਤੀ ਆ ਵੀ ਉੱਥੇ ਨਾ ਹੋਵੇ ਨੁਕਸਾਨ, ਪਰ ਜੋ ਪਿੱਛੋਂ ਢਾਹ ਲੱਗ ਰਹੀ ਆ ਉਸ ਨੂੰ ਹੁਣ ਰੋਕਣ ਲਈ ਸਾਰਾ ਪ੍ਰਸ਼ਾਸਨ ਉੱਧਰ ਧਿਆਨ ਦੇਣ ਲੱਗਾ।
ਅੱਜ ਜਿਸ ਤਰ੍ਹਾਂ ਧਰਮਕੋਟ ਦੇ ਐਮਐਲਏ ਵੀ ਇੱਥੇ ਜਿਹੜਾ ਹੈਗਾ ਦੌਰਾ ਕਰਕੇ ਗਏ ਆ, ਉਹਨਾਂ ਵੱਲੋਂ ਕੀ ਭਰੋਸਾ ਦਿੱਤਾ ਗਿਆ?
ਐਮਐਲਏ ਸਾਹਿਬ ਪਿਛਲੇ ਪੰਜ ਦਿਨਾਂ ਮੇਰੀ ਜਿਹੜੀ ਮੇਨ ਡਿਊਟੀ ਆ ਐਮਐਲਏ ਸਾਹਿਬ ਵੱਲੋਂ ਹੀ ਲਵਾਈ ਲਾਈ ਗਈ ਆ, ਕਿਉਂਕਿ ਇਹਨਾਂ ਪਿੰਡਾਂ ਦਾ ਮੈਂ ਪਿਛਲੇ ਦਸਾਂ ਦਿਨਾਂ ਤੋਂ ਜਿਹੜੇ ਹਾਲਾਤਾਂ ਦੇ ਨਜ਼ਰ ਰੱਖੀ ਹੋਈ ਆ, ਉਹਨਾਂ ਦੀ ਡਿਊਟੀ ਲੱਗੀ। ਉਹ ਜਦੋਂ ਵੀ ਪਿਛਲੇ ਪਰਸੋਂ ਵੀ ਆਏ ਸੀ, ਅੱਜ ਵੀ ਆਏ ਸੀ, ਕੱਲ ਚੰਡੀਗੜ੍ਹ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇਸ ਪੁਆਇੰਟ ਬਾਰੇ ਮੇਰੇ ਤੋਂ ਚਾਰ ਵਾਰ ਜਾਣਕਾਰੀ ਲਈ।
ਡੇਰਾ ਸ਼ਰਧਾਲੂਆਂ ਦਾ ਬੜਾ ਜਿਹੜਾ ਹੈਗਾ ਜ਼ਿਕਰ ਕੀਤਾ ਹੈ ਉਹਨਾਂ ਨੇ, ਸੇਵਾ ਬੜੀ ਕਰਕੇ ਕਰ ਰਹੇ।
ਮੈਂ ਕਿਹਾ ਜੀ ਮੈਂ ਇਹ ਸੰਸਥਾ ਦਾ, ਇਸ ਐਨ ਜੀ ਓ ਦਾ ਇੰਨਾ ਕੁ ਧੰਨਵਾਦ ਕਰਦਾ ਵੀ ਇਹਨਾਂ ਨੇ ਆ ਜਿਹੜੇ ਸਾਡੇ ਵੀਹ ਪੱਚੀ ਪਿੰਡ ਆ ਉਹਨਾਂ ਦੇ ਆਣ ਕੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇਸ ਕਰਕੇ ਮੈਂ ਸਾਰੀ ਸੰਸਥਾ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ, ਉਸ ਇਲਾਕੇ ਵੱਲੋਂ ਵੀ ਮੈਂ ਇਹਨਾਂ ਦਾ ਧੰਨਵਾਦ
ਰਾਤ ਵੀ ਜਿਹੜੀ ਕਿੰਨੇ ਵਜੇ ਤੱਕ ਸੇਵਾ ਲਗਭਗ ਚੱਲਦੀ ਰਹੀ ਜੀ? ਤੁਸੀਂ ਮੌਜੂਦ ਹੀ ਸੀਗੇ, ਕਿੰਨੇ ਵਜੇ ਤੱਕ ਲਗਭਗ ਚੱਲਦਾ ਹੋਇਆ?
ਕਰਦਾ। ਅਸੀਂ ਜੀ ਜਦੇ ਇੱਥੇ ਬੋਰੀਆਂ ਦਾ, ਗੱਟਿਆਂ ਦਾ ਪ੍ਰਬੰਧ ਤਕਰੀਬਨ ਦਸ ਕੁ ਵਜੇ ਸਾਰੇ ਸੇਵਾਦਾਰ ਕਰਕੇ ਗਏ ਚਲੇ ਜੀ। ਉਸ ਤੋਂ ਬਾਅਦ ਜਿਹੜੇ ਸਟੱਡ ਬੰਨ ਰਹੇ ਸੀਗੇ, ਕਰੇਟ ਬੰਨ ਰਹੇ ਸੀਗੇ, ਉਹ ਤਕਰੀਬਨ ਤਿੰਨ ਸਾਢੇ ਤਿੰਨ ਵਜੇ ਤੱਕ ਉਹ ਸਵੇਰ ਦੇ ਲੱਗੇ ਰਹੇ।
ਹੋਰ ਵੀ ਸੰਸਥਾਵਾਂ ਕੀ ਸਹਿਯੋਗ ਕਰ ਰਹੀਆਂ ਤੁਹਾਡੇ ਮਦਦ?
ਸੰਸਥਾਵਾਂ ਜੀ ਜਿਹੜਾ ਇਲਾਕੇ ਦੇ ਵਿੱਚ ਜਿੰਨੇ ਕੁ ਜ਼ਿੰਮੇਵਾਰ ਬੰਦੇ ਉਹ ਵੀ ਆਪਦਾ ਕੁਛ ਲੋਕ ਆ ਰਹੇ, ਪਰ ਬਾਹਰੋਂ ਹਜੇ ਸਾਨੂੰ ਜ਼ਿਆਦਾ ਸਹਿਯੋਗ ਨਹੀਂ ਮਿਲਿਆ। ਪਰ ਜਿੱਥੇ ਜਿੱਥੇ ਵੀ ਸਾਡੀ ਯੂਥ ਦੇ ਮੁੰਡਿਆਂ ਨੇ ਆਵਾਜ਼ ਸੁਣੀ ਆ, ਉਹਨਾਂ ਪਿੰਡਾਂ ਦੇ ਵਿੱਚੋਂ ਜਿਹੜੇ ਟਰਾਲੇ ਮਿੱਟੀ ਦੇ ਭਰ ਕੇ, ਗੱਟਿਆਂ ਦੇ ਟਰਾਲੇ ਭਰ ਕੇ, ਮੇਰੇ ਆਪਦੇ ਨਗਰ ਦੇ ਵਿੱਚੋਂ ਮੇਰੇ ਮੁੰਡਿਆਂ ਨੇ ਨਾਲ ਦਿਆਂ ਨੇ ਸਾਥ ਦਿੱਤਾ, ਯੂਥ ਨੇ, ਬਹੁਤ ਧੰਨਵਾਦ ਆ ਜਿਨ੍ਹਾਂ ਨੇ ਵੀ ਪਿਛਲੇ ਦਿਨਾਂ ਤੋਂ ਦਸ ਟਰਾਲਿਆਂ ਦੀ ਸੇਵਾ ਇੱਥੋਂ ਲਿਆਣ ਕੇ ਕੀਤੀ ਹੈ ਜੀ।
ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਸੁਣ ਰਹੀ ਜੀ, ਕੀ ਅਪੀਲ ਕਰੋਗੇ ਜੋ ਤੁਹਾਨੂੰ ਸੁਣ ਰਹੇ ਆ ਘਰਾਂ 'ਚ, ਕਿਹੜੀ ਚੀਜ਼ ਇੱਥੇ ਲੈ ਕੇ ਪਹੁੰਚਣ?
ਮੈਂ ਇਹੀ ਅਪੀਲ ਕਰਦਾ ਜੀ, ਜਿੱਥੇ ਪੰਜਾਬ ਦੇ ਵਿੱਚ ਢਾਹ ਲੱਗੀ ਹੋਈ ਆ, ਜਦੋਂ ਪਾਣੀ ਚੜ੍ਹਿਆ ਸੀਗਾ ਉਦੋਂ ਨੁਕਸਾਨ ਜਿਹੜਾ ਹੋਣਾ ਸੀ ਉਹ ਤਾਂ ਸੁਭਾਵਿਕ ਸੀ, ਪਰ ਜਦੋਂ ਹੁਣ ਇਹ ਜਿਹੜਾ ਪਾਣੀ ਲਹਿ ਰਿਹਾ ਇਹ ਸਭ ਤੋਂ ਜ਼ਿਆਦਾ ਨੁਕਸਾਨ ਕਰ ਰਿਹਾ ਔਰ ਜਿਹੜੀਆਂ ਜ਼ਮੀਨਾਂ ਵਿੱਚੋਂ ਇਹ ਤਕਰੀਬਨ ਵੀਹ ਵੀਹ ਫੁੱਟ ਡੂੰਘੀਆਂ ਹੋ ਰਹੀਆਂ। ਪਰ ਮੈਂ ਸਾਰਿਆਂ ਨੂੰ ਅਪੀਲ ਇਹ ਕਰਦਾ ਵੀ ਬਾਈ ਜਿੱਥੇ ਵੀ ਕੋਈ ਸੁਣਦਾ ਵਾ ਵੀ ਫਲਾਨੇ ਪਿੰਡ ਢਾਹ ਲੱਗੀ, ਉਸ ਨੂੰ ਮਜ਼ਾਕ ਨਾ ਸਮਝਿਆ ਜਾਵੇ, ਉਸ ਦੇ ਮੌਕਾ ਆਣ ਕੇ ਵੇਖ ਕੇ ਗੱਟੇ ਭਰ ਕੇ ਟਰਾਲਿਆਂ ਦੇ ਵਿੱਚ ਲਿਆਣ ਕੇ ਲੋਡ ਕਰਕੇ ਉਸ ਜਗ੍ਹਾ ਤੇ ਪਹੁੰਚਦੀ ਕੀਤੀ ਜਾਵੇ ਜਿੱਥੋਂ ਦੀ ਸੰਗਤ ਇਹ ਅਪੀਲ ਕਰਦੀ।
ਐਮਐਲਏ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ, ਜੇਕਰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤਾਂ ਕੀ ਸਹਿਯੋਗ ਕਰਨਗੇ?
ਮੈਂ ਜੀ ਪ੍ਰਸ਼ਾਸਨ ਦਾ ਵੀ ਪਿਛਲੇ ਪੰਜਾਂ ਦਿਨਾਂ ਤੋਂ ਸਾਡਾ ਪੂਰਾ ਯੋਗਦਾਨ ਆ, ਜੋ ਚੀਜ਼ ਮੰਗਦੇ ਸਾਨੂੰ ਪ੍ਰਸ਼ਾਸਨ ਵੱਲੋਂ ਵੀ ਪ੍ਰੋਵਾਈਡ ਆ। ਐਮਐਲਏ ਸਾਹਿਬ ਵੱਲੋਂ ਪੂਰੀ ਹਦਾਇਤ ਕੀਤੀ ਆ ਵੀ ਜੋ ਤੁਸੀਂ ਫੈਸਲਾ ਲੈਣਾ ਤੁਸੀਂ ਤੁਰੰਤ ਲੈ ਸਕਦੇ, ਮੇਰੀ ਜਿੱਥੇ ਨੀਡ ਹੋਈ ਮੈਂ ਉੱਥੇ ਹਾਜ਼ਰ ਮਿਲੂੰਗਾ, ਮੇਰੇ ਵੱਲੋਂ ਕਿਸੇ ਕੰਮ ਦੇ ਵਿੱਚ ਕੋਈ ਨਾ ਨਹੀਂ ਹੋਊ।
ਮੈਂ ਜੀ ਜੂਨੀਅਰ ਇੰਜੀਨੀਅਰ।
ਅੱਜ ਅਸੀਂ ਸਤਲੁਜ ਤੇ ਜਿਹੜਾ ਹੈਗਾ ਦੇਖ ਰਹੇ ਹੈਗੇ ਹਾਂ, ਢਾਹ ਲੱਗੀ ਸੀਗੀ, ਅੱਜ ਦਾ ਕੀ ਗਰਾਊਂਡ ਜ਼ੀਰੋ ਤੇ ਅਸੀਂ ਖੜੇ ਹੈਗੇ ਹਾਂ, ਕੀ ਜਿਹੜਾ ਹੈਗਾ ਸਥਿਤੀ ਹੈ?
ਇੱਥੇ ਜੀ ਜਿਵੇਂ ਕਿ ਤੁਹਾਨੂੰ ਪਤਾ ਢਾਹ ਲੱਗਣ ਲੱਗ ਗਈ ਸੀ, ਜਿਹਦਾ ਕਰਕੇ ਸਟੱਡ ਵਾਸ਼ ਆਊਟ ਹੋ ਗਿਆ ਸੀਗਾ ਤੇ ਅਸੀਂ ਕੱਲ੍ਹ ਦੇ ਹੀ ਲੱਗੇ ਹੋਏ ਹਾਂ ਤੇ ਅੱਜ ਅਸੀਂ ਸਟੱਡ ਕੰਪਲੀਟ ਕਰ ਦਿੱਤਾ ਹੈਗਾ, ਜਿਸ ਦੇ ਨਾਲ ਅੱਗੇ ਜਿਹੜਾ ਵਾਟਰ ਫਲੋ ਆ ਜਿਹੜਾ ਉਹ ਡਿਵਰਟ ਹੋ ਗਿਆ ਤੇ ਜਿਹਦਾ ਕਰਕੇ ਜਿਹੜਾ ਪਿੱਛੇ ਆ ਉੱਥੇ ਸਾਡਾ ਸਟੱਡ ਆ, ਜਿਵੇਂ ਤੁਸੀਂ ਦੇਖੋਗੇ ਜੇ ਇੱਧਰ ਨੂੰ ਕੈਮਰਾ ਮਾਰੋਗੇ ਤਾਂ ਉੱਥੇ ਉਹ ਸਟੱਡ 'ਤੇ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਸਾਡੇ ਵੱਲੋਂ ਤੇ ਬਾਕੀ ਨਾਲ ਦੀ ਨਾਲ ਸਾਰੇ ਲੱਗੇ ਹੋਏ ਆ ਜੀ, ਪ੍ਰਸ਼ਾਸਨ ਪੂਰੀ ਤਰ੍ਹਾਂ ਲੱਗਿਆ ਹੋਇਆ।
ਅੱਜ ਵਿਧਾਇਕ ਧਰਮਕੋਟ ਦਵਿੰਦਰ ਲਾਡੀ ਢੋਸ ਜੀ ਵੀ ਇੱਥੇ ਦੌਰਾ ਕਰਕੇ ਗਏ, ਉਹ ਉਹਨਾਂ ਵੱਲੋਂ ਕੀ ਜਿਹੜਾ ਹੈਗਾ?
ਹਾਂਜੀ, ਉਹਨਾਂ ਵੱਲੋਂ ਜੀ ਸਾਨੂੰ ਪੂਰੇ ਦਾ ਪੂਰਾ ਆਸ਼ਵਾਸਨ ਆ ਵੀ ਜੋ ਵੀ ਜਿੰਨੀ ਵੀ ਉਹਨਾਂ ਵੱਲੋਂ ਕੋਈ ਸਾਨੂੰ ਡਿਮਾਂਡ ਹੁੰਦੀ ਜਾਂ ਕੋਈ ਲੋੜ ਪੈਂਦੀ ਹੈ ਤੇ ਉਹ ਸਾਡੇ ਨਾਲ ਸਪੋਰਟ ਕਰਦੇ ਆ ਜੀ ਪੂਰੀ ਦੀ ਪੂਰੀ। ਅੱਜ ਵੀ ਜੋ ਵੀ ਸਾਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਸੀ ਪਹਿਲਾਂ ਤਾਂ ਹੀ ਪਹਿਲਾਂ ਤੋਂ ਹੀ ਪੂਰੀ ਹੈ, ਬਟ ਜੇ ਕੋਈ ਲੋੜ ਪੈਂਦੀ ਹੈ ਤੇ ਉਹ ਸਾਨੂੰ ਸਪੋਰਟ ਕਰਦੇ ਨੇ ਪੂਰੀ, ਜਿਸ ਨਾਲ ਕੰਮ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆ ਰਹੀ।
ਜੇਕਰ ਗੱਲ ਕਰੀਏ ਸਟੱਡ ਦੀ, ਸਟੱਡ ਜਿਹੜੇ ਪਹਿਲਾਂ ਆਪਣੀ ਜਗ੍ਹਾ ਤੋਂ ਹੱਲ ਗਏ ਸੀਗੇ, ਹੁਣ ਸਟੱਡ ਦਾ ਮਤਲਬ ਕੀ ਹੁੰਦਾ ਜੀ? ਸਟੱਡ ਸਮਝਾਓ।
ਸਟੱਡ ਦਾ ਮਤਲਬ ਬੇਸਿਕਲੀ ਜੀ ਪਾਣੀ ਨੂੰ ਡਾਇਵਰਟ ਕਰਨਾ ਹੁੰਦਾ ਤਾਂ ਕਿ ਜਿਹੜੀ ਬੰਨ੍ਹ ਦੇ ਅੰਦਰ ਵਾਲੀ ਜ਼ਮੀਨ ਵੀ ਉਹ ਵਾਸ਼ ਆਊਟ ਨਾ ਹੋਵੇ। ਤੇ ਬਟ ਉਹਦੇ ਵਿੱਚ ਕੀ ਹੈ, ਕਾਫੀ ਪੁਰਾਣੇ ਸੀ, ਪੱਚੀ ਸਾਲ ਪੁਰਾਣੇ। ਜਦੋਂ ਪਾਣੀ ਲਹਿੰਦਾ ਹੈ ਜੀ ਉਹਦੇ ਨਾਲ ਪਾਣੀ ਦੀ ਜਿਹੜੀ ਵੈਲੋਸਿਟੀ ਇਨਕਰੀਜ਼ ਕਰਦੀ, ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ, ਜਿਹਦਾ ਕਰਕੇ ਉਹ ਅੰਦਰਲੀਆਂ ਜ਼ਮੀਨਾਂ ਨੂੰ ਖੋਰ ਕੇ ਲੈ ਜਾਂਦਾ ਨਾਲ ਦੀ ਨਾਲ, ਤੇ ਉਹ ਵਾਸ਼ ਆਊਟ ਹੋ ਗਿਆ ਸੀਗਾ, ਬਟ ਉਹਨੂੰ ਅਸੀਂ ਫਿਰ ਹੁਣ ਅੱਜ ਕਰੇਟ ਲਗਾ ਕੇ ਤੇ ਬਣਾ ਦਿੱਤਾ ਹੈ।
ਉਹ ਜੋ ਢਾਹ ਲੱਗੀ ਸੀ, ਜੋ ਖੁਰ ਰਹੀ ਸੀਗੀ ਜ਼ਮੀਨ, ਉਸ ਨੂੰ ਕੁਛ ਫਰਕ ਪਿਆ ਹੈ ਖੁਰਨ?
ਹਾਂਜੀ ਹਾਂਜੀ ਉਸ ਨੂੰ ਫਰਕ ਪਿਆ ਜੀ। ਬਾਕੀ ਜਿਹੜਾ ਪਿੱਛੇ ਆ, ਪਿੱਛੇ ਵੀ ਥੋੜ੍ਹਾ ਜਿਹਾ ਸਾਡਾ ਕੰਮ ਕਰਨ ਵਾਲਾ, ਉਹ ਵੀ ਅਸੀਂ ਹੁਣ ਉੱਧਰਲੀ ਉੱਧਰ ਟੀਮ ਲਗਾ ਕੇ ਉੱਧਰ ਸ਼ੁਰੂ ਕਰ ਦਿੱਤਾ ਗਿਆ ਜੀ ਨਾਲ ਦੀ ਨਾਲ।
ਅਹ ਜੋ ਖੇਤ ਦੇ ਮਾਲਕ ਹੈ ਜਾਂ ਪਿੰਡ ਵਾਸੀ ਹੈ, ਉਹਨਾਂ ਦਾ ਵੀ ਕਹਿਣਾ ਹੈ ਵੀ ਜੇਕਰ ਪ੍ਰਸ਼ਾਸਨ ਜਿਹੜੇ ਹੈਗੇ ਵੱਡੇ ਬੈਗ ਜਿਹੜੇ ਹੈਗੇ ਦੇਵੇ ਤਾਂ ਇਹ ਹੋਰ ਜਿਹੜੀ ਹੈਗੀ ਹੈ ਬਚ ਸਕਦੀ ਹੈਗੀ ਹੈ।
ਹਾਂਜੀ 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 ਜਿੱਦਾਂ ਹੁਣ ਇਹ ਪਹਿਲਾਂ ਸਟੱਡ ਦਾ ਕੰਮ ਕਰਨਾ ਜ਼ਿਆਦਾ ਜ਼ਰੂਰੀ ਸੀਗਾ ਕਿਉਂਕਿ ਉਹਦੇ ਨਾਲ ਫਲੋ ਡਾਇਵਰਟ ਹੋ ਗਿਆ। ਹੁਣ ਅਸੀਂ ਫਰਦਰ ਉਹਦੇ ਉੱਤੇ ਵੀ ਕੰਮ ਕਰਾਂਗੇ ਤੇ ਉੱਥੇ ਨਾਲ ਦੀ ਨਾਲ ਜੰਬੋ ਬੈਗਸ ਜਿਹੜੇ ਹੁੰਦੇ, ਵੱਡੇ ਬੈਗਾਂ ਦੀ ਤੁਸੀਂ ਗੱਲ ਕਰਦੇ ਹੋ, ਉਹ ਭਰ ਕੇ ਮਿੱਟੀ ਦੇ ਨਾਲ ਤੇ ਉਹ ਅਸੀਂ ਉੱਥੇ ਲਗਾ ਰਹੇ ਹਾਂ, ਜਿਸ ਨਾਲ ਵੀ ਢਾਹ ਬਿਲਕੁਲ ਹੀ ਬੰਦ ਹੋ ਜਾਵੇ।
ਤਾਂ, ਅਹ, ਜੇਕਰ ਪਾਣੀ ਦੀ ਗੱਲ ਕਰੀਏ, ਪਾਣੀ ਦਾ ਫਲੋ ਵਧਿਆ ਹੈ ਜਾਂ ਘਟਿਆ ਹੈ ਜਾਂ ਕਿਵੇਂ ਸਟੇਬਲ ਨਜ਼ਰ?
ਪਾਣੀ ਜੀ ਪਾਣੀ ਪਿੱਛੋਂ ਕੱਲ੍ਹ ਰਾਤ ਵਧਿਆ ਸੀਗਾ, ਬਟ ਹੁਣ ਪਾਣੀ ਕੰਟੀਨਿਊਸਲੀ ਡਿਕਰੀਜ਼ ਕਰ ਰਿਹਾ, ਘਟ ਰਿਹਾ ਜੀ,
ਯਾਨੀ ਕਿ ਭਵਿੱਖ ਦੇ ਵਿੱਚ ਕੀ ਜਿਹੜਾ ਹੈਗਾ ਹੈ ਵੀ ਸਥਿਤੀ ਇੱਥੇ ਅੰਡਰ ਕੰਟਰੋਲ ਆ, ਕੋਈ ਖਤਰੇ ਵਾਲੀ ਗੱਲ ਨਹੀਂ।
ਅੰਡਰ ਕੰਟਰੋਲ ਆ ਜੀ। ਹਾਂਜੀ, ਨਹੀਂ।
ਸਰਪੰਚ ਚੱਕ ਤਾਰੇ ਵਾਲਾ।
ਅੱਜ ਸਤਲੁਜ ਦਰਿਆ ਦੇ ਅਸੀਂ ਬਾਸੀਆਂ ਪਿੰਡ ਤੇ ਖੜੇ ਆ ਜੀ। ਅਹ ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਸੀ ਵੀ ਕੱਲ੍ਹ ਢਾਹ ਲੱਗੀ ਆ, ਅੱਜ ਦੀ ਕੀ ਸਥਿਤੀ ਹੈਗੀ ਹੈ?
ਇਹ ਜਿਹੜੀ ਕੱਲ ਪਰਸੋਂ ਦੀ ਢਾਹ ਬਹੁਤ ਜ਼ਿਆਦਾ ਲੱਗੀ ਸੀ, ਕੱਲ ਦਾ ਜਿੰਨੀ ਸੰਗਤਾਂ ਆਣ ਕੇ ਮਤਲਬ ਵੀ ਇੱਥੇ ਸੇਵਾਦਾਰ ਲੱਗੇ ਆ, ਇਹ ਸਾਰੀਆਂ ਸੰਸਥਾਂ ਦਾ ਵੀ ਇੱਥੇ ਆਉਣ ਤੇ ਬਹੁਤ ਧੰਨਵਾਦ ਹੈ। ਸਾਰੀਆਂ ਸੰਸਥਾਂ ਆਈਆਂ, ਖਾਸ ਕਰਕੇ ਮਤਲਬ ਡੇਰਾ ਸੱਚਾ ਸੌਦਾ ਵਾਲੇ ਜਿਹੜੇ ਹੈਗੇ ਆ, ਤੇ ਗ੍ਰੀਨਸ ਵੈਲਫੇਅਰ ਕਮੇਟੀ ਜਿਹੜੀ ਆ, ਉਹ ਵੀ ਇੱਥੇ ਉਹਦਾ ਵੱਡਾ ਯੋਗਦਾਨ ਆ। ਕੱਲ੍ਹ ਆਪਣਾ ਦੋ ਢਾਈ ਸੌ ਸੇਵਾਦਾਰ ਉਹਨਾਂ ਕੱਲ੍ਹ ਲਿਆਂਦਾ, ਦੋ ਢਾਈ ਸੌ ਸੇਵਾਦਾਰ ਅੱਜ ਲਿਆਂਦਾ। ਉਹਨਾਂ ਆਣ ਕੇ ਮਤਲਬ ਇੱਥੇ ਤਨਦੇਹੀ ਨਾਲ ਰਾਤ ਸਾਰੀ ਰਾਤ ਵੀ ਕੱਲ੍ਹ ਰਾਤ ਵੀ ਲਾਈ ਆ, ਲਾ ਕੇ ਜਿਹੜਾ ਪਹਿਲਾ ਪੜਾਅ ਜਿਹੜਾ ਸਾਡਾ ਸੀ ਉਹ ਅਸੀਂ ਸ਼ਾਮੀ ਨਾ ਕੇ ਪੰਜ ਵਜੇ ਉਹਨੂੰ ਪੂਰਾ ਕਰਤਾ। ਇੱਕ
ਕਿੰਨਾ ਕੁ ਜਿਹੜਾ ਹੈਗਾ ਨੁਕਸਾਨ ਹੋਇਆ? ਜੇਕਰ ਫਸਲ ਦੀ ਗੱਲ ਕਰੀਏ ਤਾਂ ਕਿੰਨਾ ਕੁ ਥਾਂ ਜਿਹੜਾ ਹੈਗਾ ਉਹ ਨੁਕਸਾਨ ਹੋਇਆ?
ਨੁਕਸਾਨ ਤੇ ਆ ਜੀ, ਦਰਿਆਵਾਂ ਦਾ ਕੰਮ ਆ, ਨੁਕਸਾਨ ਤੇ ਲੋਕਾਂ ਦਾ ਬਹੁਤ ਹੋਇਆ। ਹੁਣ ਕਈਆਂ ਦੀ ਪੈਲੀ ਦੋ ਦੋ ਚਾਰ ਚਾਰ ਕਿੱਲੇ ਇੱਥੇ ਜਿੱਥੇ ਆਪਾਂ ਖੜੇ ਆ ਇੱਥੇ ਰੁੜ ਗਈ, ਪੈਲੀ ਰੁੜ ਗਈ, ਜਾਂ ਆਪਾਂ ਪਿੱਛੋਂ ਵੀ ਲਾ ਲਈਏ ਸਾਰਾ ਹੀ ਨਾ ਕਿ ਦਰਿਆ ਇੱਧਰਲੇ ਬੰਨੇ ਤੁਰਿਆ ਆਉਂਦਾ, ਉਹ ਗੱਟੀ ਚੱਕ ਤਾਰੇ ਵਾਲੇ ਤੋਂ ਲੱਗ ਕੇ ਖੱਬੇ ਬੰਨੇ ਹੀ ਦਰਿਆ ਸਾਰਾ ਕੀ ਮਤਲਬ ਦਾ ਵਾਹਣ ਜਿਹੜਾ ਉਧਰ ਹੈ।
ਪਿੰਡਾਂ ਨੂੰ ਕੋਈ ਖਤਰਾ ਹੋ ਸਕਦਾ ਜੀ ਇਸ ਤੋਂ? ਹੁਣ ਜੇਕਰ ਨਾ ਰੋਕਿਆ ਜਾਂਦਾ ਤਾਂ ਪਿੰਡ ਖਤਰੇ 'ਚ ਹੋ ਸਕਦੇ ਸੀ।
ਜੇ ਨਾ ਰੋਕਿਆ ਜਾਂਦਾ, ਜਿਸ ਤਰ੍ਹਾਂ ਆਪਣਾ ਆਹ ਤੁਸੀਂ ਬੰਨ੍ਹ ਆ, ਇਹ ਆਪਣੇ ਤੋਂ ਦਸ ਬਾਰਾਂ ਕਿੱਲੇ ਦਸ ਬਾਰਾਂ ਕਰਮਾ ਰਹਿ ਗਿਆ। ਜੇ ਆਪਾਂ ਇਹਨਾਂ ਨੂੰ ਨਾ ਇੱਥੇ ਰੋਕਿਆ ਜਾਂਦਾ ਤੇ ਫਿਰ ਇਹ ਆਪਣਾ ਜਿਹੜਾ ਹੈਗਾ ਇਹ ਪਿੰਡਾਂ ਦਾ ਨੁਕਸਾਨ ਹੈਗਾ, ਇੱਥੋਂ ਵਾਲਾ ਪਾਣੀ ਜਿਹੜਾ ਆਪਣੇ ਬਾਹਰ ਬਾਹਰ ਜਾ ਕੇ ਮਖੂ ਤਾਈਂ ਜਾਂਦਾ।
ਤਾਂ ਹੁਣ ਜਿਹੜੀ ਸਥਿਤੀ ਹੈ ਕੰਟਰੋਲ 'ਚ ਹੈ ਜੀ?
ਹਾਂ, ਮੌਕੇ ਤੇ ਸਥਿਤੀ ਕੰਟਰੋਲ।
ਤੇ ਅੱਜ ਯਾਨੀ ਕਿ ਅਹ, ਜਿਹੜਾ ਹੈਗਾ ਜੋ ਤੁਹਾਨੂੰ ਘਰਾਂ 'ਚ ਸੁਣ ਰਹੇ ਆ, ਕੀ ਅਪੀਲ ਕਰੋਗੇ ਜਿਹੜੇ ਲੋਕ ਸੇਵਾ ਕਰਨੀ ਚਾਹੁੰਦੇ ਆ, ਉਹ ਕੀ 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 ਕੁਝ ਲੈ ਕੇ ਆਉਣ ਇੱਥੇ, ਕਿਸ ਚੀਜ਼ ਦੀ ਜ਼ਰੂਰਤ ਹੈ?
ਇੱਥੇ ਤੇ ਆ ਜੀ ਸਾਰਿਆਂ ਨੂੰ ਚਾਹੀਦਾ ਵੀ ਸਾਰੇ ਇੱਥੇ ਆਣ ਕੇ ਵੱਧ ਤੋਂ ਵੱਧ, ਇੱਕ ਦਾ ਕੰਮ ਨਹੀਂਗਾ, ਸਾਰਿਆਂ ਦਾ ਸਹਿਯੋਗ ਚਾਹੀਦਾ। ਸਾਰੇ ਇੱਥੇ ਵੱਧ ਤੋਂ ਵੱਧ ਜੇ ਗੱਟੇ ਭਰ ਕੇ ਕੋਈ ਲੈ ਲਿਆ ਸਕਦਾ, ਕੋਈ ਗੱਟਿਆਂ ਦੀ ਸੇਵਾ ਕਰ ਸਕਦਾ ਉਹ ਕਰ ਲੇ, ਜੇ ਉਹ ਅੱਗੋਂ ਲਵਾਉਣ ਦੀ ਕਰ ਸਕਦਾ, ਜਿਵੇਂ ਵੀ ਟਰਾਲੀਆਂ ਚੀਜ਼ਾਂ ਲਿਆ ਕੇ ਉਹ ਕਰ ਸਕਦਾ।
ਵੱਟ ਨਾਲ ਵੱਟ ਸਾਂਝੀ ਆ ਜੀ।
ਤੇ ਇਹ ਖੇਤ ਤੁਹਾਡਾ ਹੈ ਜੀ?
ਆਹ ਖੇਤ ਆਪਣਾ ਜੀ।
ਤੇ ਕੀ ਨੁਕਸਾਨ ਹੋ ਰਿਹਾ ਜੀ ਤੁਹਾਡੇ?
ਨੁਕਸਾਨ ਝੋਨਾ ਬੀਜਿਆ ਸੀ, ਝੋਨਾ ਵੱਢੀ ਤੁਰਿਆ ਹੁੰਦਾ ਹੈ। ਪਾਣੀ ਬਹੁਤ ਡੂੰਘਾ ਹੋ ਗਿਆ ਇੱਥੇ, ਚਾਲੀ ਪੰਤਾਲੀ ਫੁੱਟ ਪਾਣੀ ਡੂੰਘਾ ਇੱਥੇ।
ਅੱਛਾ, ਤੇ ਪਾਣੀ ਪਹਿਲਾਂ ਨਾਲੋਂ ਵਧਿਆ ਜਾਂ ਘਟਿਆ ਜੀ?
ਪਾਣੀ ਵਧਿਆ ਥੋੜ੍ਹਾ ਜਿਹਾ। ਹਾਂਜੀ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਕੀ ਕਰਨਾ, ਇੱਥੇ ਪੱਥਰ ਲੱਗਣਾ ਚਾਹੀਦਾ, ਗੱਟੇ ਲੱਗਣੇ ਚਾਹੀਦੇ ਨੇ।
ਅੱਜ ਐਮਐਲਏ ਸਾਹਿਬ ਆ ਕੇ ਗਏ ਹੈਗੇ ਆ, ਉਹਨਾਂ ਵੱਲੋਂ ਵੀ ਕੋਈ ਭਰੋਸਾ ਦਿੱਤਾ ਗਿਆ?
ਕੋਈ ਨਹੀਂ ਦਾ ਸਰ ਭਰੋਸਾ ਹੈ ਅਜੇ ਤੱਕ।
ਹਾਂ, ਜੋ ਕਈ ਸੰਸਥਾਵਾਂ ਵੀ ਜਾਂ ਲੋਕ ਜਿਹੜਾ ਹੈਗਾ ਸੇਵਾ ਕਰਨ ਆ ਰਹੇ ਆ, ਕਿਹਦਾ ਧੰਨਵਾਦ?
ਉਹ ਸੇਵਾ ਸਰਸੇ ਵਾਲੇ ਆ ਰਹੇ, ਸੇਵਾ ਕਰਨ, ਬਹੁਤ ਸੇਵਾ ਕੀਤੀ ਜਾਂਦੇ ਨੇ, ਰਾਤ ਦਿਨ ਹੀ ਸੇਵਾ ਕੀਤੀ, ਲਾਈਟਾਂ ਵੀ ਉਹਨਾਂ ਲਗਾਈਆਂ ਨੇ ਸਰਸੇ ਵਾਲਿਆਂ ਨੇ।
ਠੀਕ ਹੈ ਜੀ।
ਹਾਂਜੀ।
ਤੇ ਯਾਨੀ ਕਿ ਉਹ ਕੰਮ ਸੰਭਾਲ ਰਹੇ ਆ, ਹੁਣ ਕੋਈ ਖਤਰੇ ਵਾਲਾ ਕੰਮ ਹੈ ਕੋਈ ਪਿੰਡ ਨੂੰ ਪਾਣੀ ਜਾ ਸਕਦਾ ਜਾਂ ਨਹੀਂ ਹਜੇ ਕੋਈ?
ਨਹੀਂ, ਪਿੰਡ 'ਚ ਨਹੀਂ ਅਜੇ ਪਾਣੀ ਜਾ ਸਕਦਾ, ਇਹ ਸੰਭਾਲ ਲਿਆ ਨੇ ਉਹਦਾ ਮੌਕਾ ਆਪਦਾ ਉਹਨਾਂ। ਹਾਂਜੀ।
ਤੇ ਜੇਕਰ ਜੇਕਰ ਇਸ ਨੂੰ ਨਾ ਸੰਭਾਲਿਆ ਜਾਂਦਾ ਤਾਂ ਕਿੰਨਾ ਕੁ ਖਤਰਾ ਹੋ ਜਾਣਾ?
ਨਾ ਨਾ ਸੰਭਾਲਿਆ ਜਾਂਦਾ ਤੇ ਬੰਨ ਟੁੱਟ ਜਾਣਾ ਸੀ ਸਾਰਾ ਹੀ, ਇਹ ਸਾਰਾ ਏਰੀਆ ਡੁੱਬ ਜਾਣਾ ਸੀ, ਫਿਰੋਜ਼ਪੁਰ ਮੋਗੇ ਵਾਲਾ।
ਬੰਨ ਤੋਂ ਪਾਰ ਕਿੰਨੇ ਕੁ ਪਿੰਡ ਆ ਲਗਭਗ?
ਤੇ ਹੁਣੇ ਘੱਟੋ ਘੱਟ ਸੱਠ ਸੱਤਰ ਪਿੰਡ ਆ।
ਤਾਂ ਹੁਣ ਯਾਨੀ ਕਿ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਬੋਰੇ ਜਾਂ ਗੱਟੇ ਲਗਾਏ ਜਾਣ।
ਬੋਰੇ ਜਾਂ ਗੱਟੇ ਜਾਂ ਪੱਥਰ।
ਐਮਐਲਏ ਸਾਹਿਬ ਨੇ ਮਤਲਬ ਆਣ ਕੇ ਕਿਹਾ ਹੈ, ਉਹਨਾਂ ਕਿਹਾ ਵੀ ਅਸੀਂ ਇੱਥੇ ਦੋ ਤਿੰਨ ਦਿਨ ਹੋ ਗਏ, ਇੱਥੇ ਜਿਹੜੀ ਸਥਿਤੀ ਬਹੁਤ ਚਿੰਤਾਜਨਕ ਬਣੀ ਖੜੀ ਸੀ, ਉਹਦੇ ਕਰਕੇ ਮਤਲਬ ਸਾਨੂੰ ਇੱਥੇ ਬਹੁਤ ਵੱਡਾ ਖਤਰਾ ਹੋਇਆ ਪਿਆ ਹੈ। ਉਹ ਅੱਜ ਮਤਲਬ ਕੱਲ੍ਹ ਦਾ ਜਿਹੜਾ ਉਹ ਉਹਨਾਂ ਆਖਿਆ ਵੀ ਜਿਹੜਾ ਡੇਰੇ ਦੀ ਕਮੇਟੀ ਆਈ ਹੈ ਸੱਚੇ ਸੌਦੇ ਦੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਆਣ ਕੇ ਇੱਥੇ ਬਹੁਤ ਨਾ ਕਿ ਵੱਡਾ ਯੋਗਦਾਨ ਪਾਇਆ ਵੀ ਰਾਤ ਤਾਈਂ ਕਰਕੇ ਨਿਸਵਾਰਥ ਉਹਨਾਂ ਨੇ ਸੇਵਾ ਕੀਤੀ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਜਿਹੜਾ ਹੋਰ ਵੀ ਕੋਈ ਇੱਥੇ ਸੰਸਥਾ ਆਉਂਦੀ ਆ, ਜਿਸ ਤਰ੍ਹਾਂ ਅੱਜ ਹੁਣ ਦਸਾਂਝ ਤੋਂ ਮਤਲਬ ਟਰਾਲੇ ਅੱਠ ਦਸ ਭਰ ਕੇ ਆਏ ਆ, ਇਹ ਆਂਦੇ ਹੁੰਦੇ ਬੂੰਦ ਬੂੰਦ ਰਾਹੀਂ ਆਂਦੇ ਤਲਾਅ ਭਰਦਾ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜੋ ਵੀ ਇੱਥੇ ਆਣ ਕੇ ਸੇਵਾ ਕਰਦਾ ਹੈ ਉਹਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਬਹੁਤ ਬਹੁਤ।